ਲਓ ਜੀ ਬਾਈ, ਆਹ ਵੀਡੀਓ ਨੂੰ ਬਹੁਤ ਹੀ ਧਿਆਨ ਨਾਲ ਦੇਖਿਓ, ਬਹੁਤ ਵੱਡਾ ਮੈਸੇਜ ਆ ਇਹਦੇ ਵਿੱਚ। ਤੇ ਆਹ ਇੱਕ ਵੀਰ ਨੇ ਬਹੁਤ ਹੀ ਵਧੀਆ ਰਿਕਾਰਡ ਕਾਇਮ ਕੀਤਾ। ਜਿਹੜੇ ਮੇਰੇ ਵੀਰ ਕਹਿ ਦਿੰਦੇ ਆ ਕਿ ਸਾਡੇ ਕੋਲੇ ਜਗ੍ਹਾ ਦੀ ਪ੍ਰੋਬਲਮ ਆ, ਅਸੀਂ ਸਬਜ਼ੀਆਂ ਨਹੀਂ ਲਾ ਸਕਦੇ, ਤੇ ਆਹ ਵੀਰ ਨੇ ਇੱਕ ਹੱਲ ਲੱਭ ਲਿਆ। ਤੇ ਆਹ ਦੇਖੋ ਵੀਡੀਓ ਜੀ। ਲਓ ਜੀ, ਆਹ ਵੀਡੀਓ ਹੋ ਗਈ ਸਟਾਰਟ ਤੇ ਸਾਹਮਣੇ ਹੁਣ ਤੁਸੀਂ ਵੀਡੀਓ ਨੂੰ ਦੇਖੀ ਚੱਲਿਓ, ਸਕਿਪ ਨਾ ਕਰਿਓ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਆਹ ਦੇਖੋ, ਵੀਰ ਨੇ ਉਸ ਚੀਜ਼ ਦਾ ਹੱਲ ਲੱਭ ਲਿਆ ਜਿਹੜੀ ਆਪਾਂ ਅਕਸਰ ਹੀ ਕਹਿ ਦਿੰਦੇ ਆ ਕਿ ਸਾਡੇ ਕੋਲੇ ਤਾਂ ਜਗ੍ਹਾ ਹੈ ਨਹੀਂ ਬਈ, ਅਸੀਂ ਕਿੱਥੇ ਸਬਜ਼ੀਆਂ ਲਾਈਏ। ਤੇ ਆਹ ਦੇਖੋ, ਵੀਰ ਨੇ ਆਪਣੇ ਘਰ ਦੀ ਛੱਤ ਤੇ ਬਈ ਇੱਕ ਬਹੁਤ ਹੀ ਸੋਹਣਾ ਜਿਹੜਾ ਪਰੜਾ ਸੈੱਟ ਕੀਤਾ ਤੇ ਉਹਦੇ ਤੇ ਤੁਸੀਂ ਦੇਖੋ ਕਿਸ ਤਰ੍ਹਾਂ ਦੀਆਂ ਸਬਜ਼ੀਆਂ ਲਾਈਆਂ। ਵੀਰ ਕੋਲੇ ਹਰ ਵੈਰਾਈਟੀ ਆ, ਜਿੱਦਾਂ ਫਲਦਾਰ ਬੂਟੇ ਹੋ ਗਏ, ਸਬਜ਼ੀਆਂ ਹੋ ਗਈਆਂ, ਇੱਥੋਂ ਤੱਕ ਕਿ ਕਿ ਤੁਸੀਂ ਗੰਨਾ ਵੀ ਆਪਣੀ ਛੱਤ ਤੇ ਉਗਾ ਸਕਦੇ ਆ। ਦੇਖੋ, ਵੀਰ ਨੇ ਬਹੁਤ ਹੀ ਵਧੀਆ ਕੰਮ ਕੀਤਾ ਤੇ ਆਹ ਵੀਰ ਲਈ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਬਈ, ਬਹੁਤ ਹੀ ਮਿਹਨਤ ਕਰਕੇ ਆਹ ਸਭ ਕੁਝ ਤਿਆਰ ਹੋਇਆ ਹੋਣਾ। ਦੇਖੋ ਕਿਸ ਤਰ੍ਹਾਂ ਉਹਨੇ ਬੈੱਡ ਸੈੱਟ ਕੀਤੇ ਆ, ਗਮਲਿਆਂ ਦੇ ਵਿੱਚ ਬਹੁਤ ਹੀ ਸੋਹਣੇ ਬੂਟੇ ਲਾਏ ਆ ਜਿਹੜੇ ਭਰਪੂਰ ਮਾਤਰਾ ਦੇ ਵਿੱਚ ਫਲ ਦਿੰਦੇ ਆ ਬਾਈ। ਦੇਖੋ ਤੁਸੀਂ ਕਿੱਡੇ ਸੋਹਣੇ ਫਲ ਲੱਗੇ ਪਏ ਆ ਉਹਨਾਂ ਨੂੰ। ਹਰ ਇੱਕ ਪ੍ਰਕਾਰ ਦਾ ਜਿਹੜਾ ਬੂਟਾ ਵੀਰ ਦੀ ਛੱਤ ਤੇ ਮਿਲੂਗਾ ਫਲ ਦੇਣ ਵਾਲਾ ਤੁਹਾਨੂੰ। ਸਬਜ਼ੀਆਂ ਦੇਖੋ ਤੁਸੀਂ, ਬਹੁਤ ਹੀ ਸੋਹਣੀਆਂ ਵੀਰ ਨੇ ਲਾਈਆਂ। ਤੇ ਵੀਰ ਲਈ ਪਿਆਰਾ ਜਿਹਾ ਕਮੈਂਟ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਮੇਰੇ ਪੇਜ ਨੂੰ ਕਰ ਲਓ ਫੋਲੋ। ਸਾਰਿਆਂ ਦਾ ਧੰਨਵਾਦ।